ਤੂੰ ਜੇ ਇੱਕ ਪਿਓ ਦਾ ਨਾ ਮੇਰੇ ਘਰੇ ਆ, ਤੂੰ ਜੇ ਇੱਕ ਪਿਓ ਦਾ ਨਾ, ਇੱਕ ਪਿਓ ਦਾ ਨਾ ਘਰੇ ਆ।
ਹਾਂ।
ਮੈਂ ਤੇਰੇ ਘਰੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ ਪਹੁੰਚਣ ਲੱਗਾ ਈ ਤੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ।
ਆਹੋ, ਕੌਣ ਆ ਤੂੰ? ਤੂੰ ਕੌਣ ਆ?
ਤੇਰੀ ਭੈਣ, ਮੈਂ ਤਾਂ ਗਾਲ ਨਹੀਂ ਕੱਢ ਸਕਦੀ, ਮੈਂ ਤੈਨੂੰ ਗਾਲ ਨਹੀਂ ਕੱਢ ਸਕਦੀ।
ਨਹੀਂ ਨਹੀਂ, ਤੂੰ ਕੌਣ?
ਚਲੋ ਮੈਂ ਅੰਗਰੇਜ਼ ਨੂੰ ਤੂੰ ਕਹਿਣ ਦਿਆਂ ਮੈਂ ਜਿਹੜਾ ਆਊਗਾ ਮੈਂ ਗੱਡੀ ਚੜਾਊਂਗਾ, ਮੈਂ ਥਾਂ ਆਂਦਾ ਮੈਂ ਥਾਣੇ ਵੇਖ ਲੂੰ, ਮੈਂ ਜੇਲ੍ਹ ਕੱਟ ਲੂੰ, ਮੈਂ ਉਹਨੂੰ ਚਾੜ ਲੂੰਗਾ।
ਅੰਗਰੇਜ਼ ਦੀ ਗੱਲ, ਅੰਗਰੇਜ਼ ਦੀ ਗੱਲ। ਆਈ ਚਲੇ ਆਈ।
ਕਹਿਣ ਦਿਆਂ ਤੂੰ
ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ,
ਕੱਢ ਲੇਗਾ? ਚੱਲ ਠੀਕ, ਠੀਕ ਹੈ, ਕੋਈ ਗੱਲ ਨਾ, ਕੋਈ ਨਾ, ਕੋਈ ਨਾ, ਤੂੰ ਜੋ ਕਰਨਾ ਨਾ ਕਰ ਲਾ।
ਹਾਂ ਕੱਟ ਲੂੰ। ਕਿਹੜੀ ਪਹਿਲੀ ਵਾਰੀ ਕੱਟਣੀ? ਅੱਗੇ ਵੀ ਕੱਟੀ ਆ। ਹਾਂ, ਪਹਿਲਾਂ ਕਿਹੜੀ ਪਹਿਲੀ ਵਾਰੀ ਕੱਟਣੀ ਹੈ? ਆਹੋ।
ਮੈਂ ਮਹੀਨਾ ਹੋ ਗਿਆ ਤੈਨੂੰ ਤੂੰ ਹੱਲ ਤੂੰ ਚੱਲ ਤੂੰ ਹਟ ਜਾਏਗਾ ਦੋਵਾਂ ਜੀਆਂ।
ਤੂੰ ਮੇਰੇ ਤੂੰ ਕੌਣ ਆ? ਕੌਣ ਆ ਤੂੰ? ਕੌਣ ਆ ਤੂੰ?
ਮੈਂ ਹਾਂ ਮੈਂ ਵੇਖਣ ਦੀ ਹਾਂ, ਤੈਨੂੰ ਮੈਂ ਦੱਸੂ।
ਤੂੰ ਕੌਣ ਆ?
ਪਿਛਲੀ ਵਾਰ ਛਿੱਤਰ ਵੱਜੇ ਪਤਾ ਲੱਗਾ ਹੀ ਨਾ, ਵੱਜੇ ਨਾ, ਵੱਜੇ ਨਾ ਪਿਛਲੀ
ਕੌਣ ਆ ਤੂੰ? ਕੌਣ ਆ?
ਓਏ ਹੈਲੋ, ਓਏ ਓਏ ਓਏ,
ਵਾਰ। ਮੈਂ ਪਿਛਲੀ
ਹੈਗੀ ਕੌਣ ਤੂੰ?
ਮੈਂ ਦੱਸਾਂ ਕੌਣ ਆ?
ਤੈਨੂੰ ਦੱਸੂਗੀ।
ਹੈਲੋ,
ਹਾਂ
ਦੱਸ ਇਹਨੂੰ।
ਮੈਂ ਦੱਸਾਂ ਕੌਣ ਆ ਇਹ?
ਹਾਂ, ਕਲਾ ਕਲਾ ਕੌਣ ਆ?
ਇਹ ਉਹਦੀ ਭੈਣ ਹੀ ਤੇ ਮੈਂ ਉਹਦਾ ਭਰਾ ਹੀ।
ਹਾਂ
ਕੌਣ ਤੂੰ ਨਾ?
ਮੈਂ ਤੇਰਾ ਕੋਲ ਘੰਟੇ ਇੱਕ ਦਾ ਘਰ ਆਉਣ ਡਿਆ ਈ ਤੈਨੂੰ ਚੈਲੰਜ ਕਰਕੇ।
ਫਿਰ ਬਲੱਡ ਰਿਲੇਸ਼ਨ ਹੈ ਤੇਰਾ?
ਸਾਰਾ ਦੱਸਦਾ।
ਮੇਰਾ ਭੈਣ ਵਾ ਮੈਂ ਯਾਰ, ਮੇਰੀ ਉਹ
ਕਿੱਦਾਂ ਬਲੱਡ ਰਿਲੇਸ਼ਨ ਹੈ? ਬਲੱਡ ਰਿਲੇਸ਼ਨ ਹੈ।
ਆ ਬਲੱਡ ਰਿਲੇਸ਼ਨ ਹੀ, ਮੇਰੀ ਸਗੀ ਭੈਣ ਆ।
ਪਹਿਲਾਂ ਡੀਐਨਏ ਕਰਾ ਕੇ, ਚਲੋ ਡੀਐਨਏ ਕਰਾ ਕੇ।
ਮੈਂ ਪੁੱਤ ਤੇਰਾ ਡੀਐਨਏ ਚੰਗੀ ਤਰ੍ਹਾਂ ਕਰਾਉਂਗਾ ਅੱਜ, ਤੇਰਾ ਡੀਐਨਏ ਅੱਜ ਨਾ ਚੰਗੀ ਤਰ੍ਹਾਂ ਕਰਾਉਂਗਾ ਤੇਰਾ ਅੱਜ।
ਹਾਂ, ਡੀਐਨਏ ਕਰਾ ਕੇ। ਤੂੰ ਮੈਂ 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 ਬਹਿਸ ਨਹੀਂ ਕਰਨੀ, ਮੈਂ ਬਹਿਸ ਨਹੀਂ ਕਰਨੀ, ਮੈਂ ਜਿੰਨਾ ਕਹਿਣਾ ਮੈਂ ਕਹਿ ਮੈਂ ਬਹਿਸ ਨਹੀਂ ਕਰਨੀ।
ਜਿਹੜਾ ਅੱਛਾ ਜਿਹੜਾ ਆ ਗਿਆ ਉਹਨੂੰ ਗੱਡੀ ਚੜਾਵੇਗਾ? ਨਹੀਂ ਨਹੀਂ, ਉਹਨੂੰ ਗੱਡੀ, ਉਹਨੂੰ ਗੱਡੀ ਚੜਾ, ਮੇਰੀ ਗੱਲ ਸੁਣ, ਉਹਨੂੰ ਗੱਡੀ ਚੜਾਵੇਗਾ? ਕਿਹਨੂੰ ਗੱਡੀ ਚੜਾਵੇਗਾ?
ਜਿਹੜਾ ਜਿਹੜਾ ਆਊਗਾ, ਜਿਹੜਾ ਆਊਗਾ ਤੇ ਗੱਡੀ ਚੜੂਗੀ।
ਅੱਛਾ ਜਿਹੜਾ, ਅੱਛਾ ਉਹ ਤੇ ਗੱਡੀ ਚੜੂਗੀ। ਚੱਲ ਕੋਈ ਨਾ, ਵੇਖ ਲੈਨੇ ਕਿਹੜਾ ਗੱਡੀ ਚੜਾਉਂਦਾ ਵਾ, ਕੋਈ ਗੱਲ ਨੀ, ਵੇਖ ਲੈਨੇ ਆਪਾਂ।
ਹਾਂ ਹਾਂ ਹਾਂ।
ਹਾਂ ਤੂੰ ਅੰਗਰੇਜ਼ ਨੂੰ ਫੋਨ ਕਰਕੇ ਕਹਿ ਪਿਆ ਵਾ, ਡੈਡੀ ਨੂੰ ਫੋਨ ਕਹਿਣਾ ਜਿਹੜਾ
ਵਧੀਆ ਜੀ।
ਮੈਂ ਉਹਨੂੰ ਇੱਥੇ ਦੱਸਦਾ, ਮੇਰੇ
ਫੜ ਗਿਆ।
ਬਾਈ ਵੇਖੋ ਹੁਣ ਫੁੱਲ ਚਾਰਜ ਨੇ।
ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ, ਮੈਂ ਤੇਰੇ ਨਾਲ ਬਹਿਸ ਨਹੀਂ ਕੋਈ ਕਰਨੀ, ਠੀਕ ਹੈ ਨਾ?
ਅੱਛਾ ਨਹੀਂ ਨਹੀਂ, ਗੱਡੀ ਕਿਹਨੂੰ ਚੜਾਏਗਾ ਇਹ ਦੱਸ ਮੈਨੂੰ, ਤੂੰ ਗੱਡੀ ਕਿਹਨੂੰ ਚੜਾਏਗਾ?
ਤੂੰ ਆ ਜਾ ਬਸ। ਤੂੰ ਤੂੰ ਤੇ- ਤਿੰਨ ਵਜੇ ਆ ਜਾ, ਮੈਂ ਦੱਸ ਦੂੰਗਾ।
ਮੈਂ ਤਿੰਨ ਵਜੇ, ਮੈਂ ਤੇਰੀ ਤੇਰੀ ਨੌਕਰ ਆ, ਮੈਂ ਤੇਰੇ ਤਿੰਨ ਵਜੇ ਆਵਾਂ? ਤੂੰ ਡੀਸੀ ਲੱਗਾ ਮੇਰੇ ਤੇ, ਮੈਂ ਤਿੰਨ ਵਜੇ ਆਵਾਂ?
ਠੀਕ, ਫਿਰ ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ,
ਕੋਈ ਨਾ, ਫਿਰ ਮੈਂ ਬੈਂਕ ਆ ਜਾਣੀ, ਆ ਜਾਣੀ ਮੈਂ ਸਾਰੀ ਆਪਣੀ ਫੌਜ ਲੈ ਕੇ।
ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ।
ਮੈਂ ਹਾਂ ਮੈਂ ਬੈਂਕ ਆਈ ਉੱਥੇ ਪਹੁੰਚ ਜਾਣੀ।
ਤੇਰੇ ਨਾਲ ਮੇਰੇ ਕੋਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਹੈ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ, ਤੇਰੇ ਨਾਲ ਮੇਰੀ ਕੋਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਆ,
ਮੈਂ ਹਾਂ ਮੈਂ ਤਿੰਨ ਵਜੇ, ਮੈਂ ਤਿੰਨ ਵਜੇ ਕਹੂੰ, ਮੈਂ ਮੈਂ ਉੱਥੇ ਆਊਂ, ਬੈਂਕ ਆਊਂ। ਮੈਂ ਹਾਂ ਮੈਂ ਬੈਂਕ ਆਊਂ ਭਰਾ, ਬੈਂਕ ਆਊਂਗੀ ਮੈਂ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਮੈਂ ਵੇਟ ਕਰਦੀ ਨੂੰ, ਇੱਕ ਮਹੀਨਾ।
ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ ਹੈ। ਕੌਣ ਹੈ ਤੂੰ? ਕੌਣ ਹੈ ਤੂੰ? ਕੌਣ ਹੈ ਤੂੰ?
ਤੇਰੀ ਤੇਰੀ ਭੈਣ, ਮੈਂ ਤਾਂ ਗਾਲ ਨਹੀਂ ਕੱਢ ਸਕਦੀ, ਮੈਂ ਤੈਨੂੰ ਗਾਲ ਨਹੀਂ ਕੱਢ ਸਕਦੀ।
ਤੂੰ ਕੌਣ ਹੈ? ਨਹੀਂ ਨਹੀਂ, ਤੂੰ ਕੌਣ ਹੈ ਦੱਸ।
ਚਲੋ ਮੈਂ ਦੱਸੂ ਤੈਨੂੰ, ਮੈਂ ਦੱਸੂ ਤੈਨੂੰ, ਮੈਂ ਦੱਸੂ ਮੈਂ ਕੌਣ ਆ, ਤੈਨੂੰ ਦੱਸੂ।
ਕੌਣ ਤੂੰ? ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕੌਣ ਹੈ?
ਤੂੰ ਜਿਹੜੀ ਨਵੀਂ ਬਣਾਈ ਨਾ, ਉਹ ਵੀ ਤੈਨੂੰ ਦੱਸੂਗੀ ਉਹ ਕੌਣ ਆ।
ਮੇਰੀ ਤੇਰੇ ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕੌਣ ਹੈ?
ਜਿਹੜੀ ਤੂੰ ਉਹਦਾ ਹੱਕ ਕੀ ਸੀ, ਉਹਦਾ ਹੱਕ ਕੀ ਉਹਨੂੰ ਕੁੱਟ ਕੇ ਜਾਣ ਦਾ? ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ।
ਇਹ ਨਹੀਂ ਨਹੀਂ, ਇਹ ਇਹ ਗਈ ਉਧਰ। ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਇਹ ਪਹਿਲਾਂ ਗੱਲ ਸੁਣਾਂਗੀ, ਪਹਿਲਾਂ ਗੱਲ ਸੁ- ਗੱਲ ਸੁਣੇ, ਗੱਲ ਚੱਲ ਬੋਲ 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 ਬੋਲ।
ਨਹੀਂ ਨਹੀਂ, ਚੱਲ ਤੂੰ ਇੱਕ ਮਿੰਟ, ਮੈਂ ਮੈਂ ਗੱਲ ਨਹੀਂ ਸੁਣਨੀ। ਮੈਂ ਹੁਣ ਬੈਂਕ 'ਚ ਆਣ ਕੇ ਹੀ ਗੱਲ ਕਰੂੰ, ਮੈਂ ਬੈਂਕ 'ਚ ਆਣ ਕੇ ਗੱਲ ਕਰੂੰ।
ਪਹਿਲਾਂ ਪਹਿਲਾਂ ਬੋਲ ਲਾ, ਤੂੰ ਬੋਲ ਲਾ, ਬੋਲ ਲਾ, ਤੂੰ ਬੋਲ ਲਾ, ਬੋਲ ਲਾ, ਬੋਲ ਲਾ।
ਬੈਂਕ ਤੂੰ ਡੈਡ ਨੂੰ ਕੀ ਕਹਿਣ ਦਿਆਂ, ਡੈਡ ਨੂੰ ਕੀ ਕਹਿਣ ਦਿਆਂ ਮੈਂ ਵੀ ਜਿਹੜਾ ਆਊਗਾ ਤੇ ਮੈਂ ਗੱਡੀ ਚੜਾਊਂਗਾ।
ਡੈਡੀ ਨਾਲ ਮੇਰੀ ਗੱਲ ਨਹੀਂ, ਡੈਡੀ ਨਾਲ ਮੇਰੀ ਗੱਲ ਨਹੀਂ ਹੋਈ।
ਫਿਰ ਅੰਗਰੇਜ਼ ਨੂੰ ਤੂੰ ਕਹਿਣ ਦਿਆਂ ਮੈਂ ਜਿਹੜਾ ਆਊਗਾ ਮੈਂ ਗੱਡੀ ਚੜਾਊਂਗਾ, ਮੈਂ ਥਾਂ ਆਂਦਾ ਮੈਂ ਥਾਣੇ ਵੇਖ ਲੂੰ, ਮੈਂ ਜੇਲ੍ਹ ਕੱਟ ਲੂੰ, ਮੈਂ ਉਹਨੂੰ ਚਾੜ ਲੂੰਗਾ।
ਅੰਗਰੇਜ਼ ਦੀ ਗੱਲ, ਅੰਗਰੇਜ਼ ਦੀ ਗੱਲ। ਆਈ ਚਲੇ ਆਈ।
ਕਹਿਣ ਦਿਆਂ ਤੂੰ
ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ,
ਕੱਢ ਲੇਗਾ? ਚੱਲ ਠੀਕ, ਠੀਕ ਹੈ, ਕੋਈ ਗੱਲ ਨਾ, ਕੋਈ ਨਾ, ਕੋਈ ਨਾ, ਤੂੰ ਜੋ ਕਰਨਾ ਨਾ ਕਰ ਲਾ।
ਹਾਂ ਕੱਟ ਲੂੰ। ਕਿਹੜੀ ਪਹਿਲੀ ਵਾਰੀ ਕੱਟਣੀ? ਅੱਗੇ ਵੀ ਕੱਟੀ ਆ। ਹਾਂ, ਪਹਿਲਾਂ ਕਿਹੜੀ ਪਹਿਲੀ ਵਾਰੀ ਕੱਟਣੀ ਹੈ? ਆਹੋ।
ਮੈਂ ਮਹੀਨਾ ਹੋ ਗਿਆ ਤੈਨੂੰ ਤੂੰ ਹੱਲ ਤੂੰ ਚੱਲ ਤੂੰ ਹਟ ਜਾਏਗਾ ਦੋਵਾਂ ਜੀਆਂ।
ਤੂੰ ਮੇਰੇ ਤੂੰ ਕੌਣ ਆ? ਕੌਣ ਆ ਤੂੰ? ਕੌਣ ਆ ਤੂੰ?
ਮੈਂ ਹਾਂ ਮੈਂ ਵੇਖਣ ਦੀ ਹਾਂ, ਤੈਨੂੰ ਮੈਂ ਦੱਸੂ।
ਤੂੰ ਕੌਣ ਆ?
ਪਿਛਲੀ ਵਾਰ ਛਿੱਤਰ ਵੱਜੇ ਪਤਾ ਲੱਗਾ ਹੀ ਨਾ, ਵੱਜੇ ਨਾ, ਵੱਜੇ ਨਾ ਪਿਛਲੀ
ਕੌਣ ਆ ਤੂੰ? ਕੌਣ ਆ?
ਓਏ ਹੈਲੋ, ਓਏ ਓਏ ਓਏ,
ਵਾਰ। ਮੈਂ ਪਿਛਲੀ
ਹੈਗੀ ਕੌਣ ਤੂੰ?
ਮੈਂ ਦੱਸਾਂ ਕੌਣ ਆ?
ਤੈਨੂੰ ਦੱਸੂਗੀ।
ਹੈਲੋ,
ਹਾਂ
ਦੱਸ ਇਹਨੂੰ।
ਮੈਂ ਦੱਸਾਂ ਕੌਣ ਆ ਇਹ?
ਹਾਂ, ਕਲਾ ਕਲਾ ਕੌਣ ਆ?
ਇਹ ਉਹਦੀ ਭੈਣ ਹੀ ਤੇ ਮੈਂ ਉਹਦਾ ਭਰਾ ਹੀ।
ਹਾਂ
ਕੌਣ ਤੂੰ ਨਾ?
ਮੈਂ ਤੇਰਾ ਕੋਲ ਘੰਟੇ ਇੱਕ ਦਾ ਘਰ ਆਉਣ ਡਿਆ ਈ ਤੈਨੂੰ ਚੈਲੰਜ ਕਰਕੇ।
ਫਿਰ ਬਲੱਡ ਰਿਲੇਸ਼ਨ ਹੈ ਤੇਰਾ?
ਸਾਰਾ ਦੱਸਦਾ।
ਮੇਰਾ ਭੈਣ ਵਾ ਮੈਂ ਯਾਰ, ਮੇਰੀ ਉਹ ਆ ਬਲੱਡ ਰਿਲੇਸ਼ਨ ਹੀ, ਮੇਰੀ ਸਗੀ ਭੈਣ ਆ।
ਕਿੱਦਾਂ ਬਲੱਡ ਰਿਲੇਸ਼ਨ ਹੈ? ਬਲੱਡ ਰਿਲੇਸ਼ਨ ਹੈ। ਪਹਿਲਾਂ ਡੀਐਨਏ ਕਰਾ ਕੇ, ਚਲੋ ਡੀਐਨਏ ਕਰਾ ਕੇ।
ਮੈਂ ਪੁੱਤ ਤੇਰਾ ਡੀਐਨਏ ਚੰਗੀ ਤਰ੍ਹਾਂ ਕਰਾਉਂਗਾ ਅੱਜ, ਤੇਰਾ ਡੀਐਨਏ ਅੱਜ ਨਾ ਚੰਗੀ ਤਰ੍ਹਾਂ ਕਰਾਉਂਗਾ ਤੇਰਾ ਅੱਜ।
ਹਾਂ, ਡੀਐਨਏ ਕਰਾ ਕੇ। ਮੇਰੀ ਤੂੰ ਮੈਂ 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 ਬਹਿਸ ਨਹੀਂ ਕਰਨੀ, ਮੈਂ ਬਹਿਸ ਨਹੀਂ ਕਰਨੀ, ਮੈਂ ਜਿੰਨਾ ਕਹਿਣਾ ਮੈਂ ਕਹਿ ਮੈਂ ਬਹਿਸ ਨਹੀਂ ਕਰਨੀ।
ਜਿਹੜਾ ਜਿਹੜਾ ਆ ਗਿਆ ਉਹਨੂੰ ਗੱਡੀ ਚੜਾਵੇਗਾ? ਨਹੀਂ ਨਹੀਂ, ਉਹਨੂੰ ਗੱਡੀ, ਉਹਨੂੰ ਗੱਡੀ ਚੜਾ, ਮੇਰੀ ਗੱਲ ਸੁਣ, ਉਹਨੂੰ ਗੱਡੀ ਚੜਾਵੇਗਾ? ਕਿਹਨੂੰ ਗੱਡੀ ਚੜਾਵੇਗਾ?
ਜਿਹੜਾ ਜਿਹੜਾ ਆਊਗਾ, ਜਿਹੜਾ ਆਊਗਾ ਤੇ ਗੱਡੀ ਚੜੂਗੀ।
ਅੱਛਾ ਜਿਹੜਾ, ਅੱਛਾ ਉਹ ਤੇ ਗੱਡੀ ਚੜੂਗੀ। ਚੱਲ ਕੋਈ ਨਾ, ਵੇਖ ਲੈਨੇ ਕਿਹੜਾ ਗੱਡੀ ਚੜਾਉਂਦਾ ਵਾ, ਕੋਈ ਗੱਲ ਨੀ, ਵੇਖ ਲੈਨੇ ਆਪਾਂ।
ਹਾਂ ਹਾਂ ਹਾਂ।
ਹਾਂ ਤੂੰ ਅੰਗਰੇਜ਼ ਨੂੰ ਫੋਨ ਕਰਕੇ ਕਹਿ ਪਿਆ ਵਾ, ਡੈਡੀ ਨੂੰ ਫੋਨ ਕਹਿਣਾ ਜਿਹੜਾ
ਵਧੀਆ ਜੀ।
ਮੈਂ ਉਹਨੂੰ ਇੱਥੇ ਦੱਸਦਾ, ਮੇਰੇ
ਫੜ ਗਿਆ।
ਬਾਈ ਵੇਖੋ ਹੁਣ ਫੁੱਲ ਚਾਰਜ ਨੇ।
ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ, ਮੈਂ ਤੇਰੇ ਨਾਲ ਬਹਿਸ ਨਹੀਂ ਕੋਈ ਕਰਨੀ, ਠੀਕ ਹੈ ਨਾ?
ਅੱਛਾ ਨਹੀਂ ਨਹੀਂ, ਗੱਡੀ ਕਿਹਨੂੰ ਚੜਾਏਗਾ ਇਹ ਦੱਸ ਮੈਨੂੰ, ਤੂੰ ਗੱਡੀ ਕਿਹਨੂੰ ਚੜਾਏਗਾ?
ਤੂੰ ਆ ਜਾ ਬਸ। ਤੂੰ ਤੂੰ ਤੇ- ਤਿੰਨ ਵਜੇ ਆ ਜਾ, ਮੈਂ ਦੱਸ ਦੂੰਗਾ।
ਮੈਂ ਤਿੰਨ ਵਜੇ, ਮੈਂ ਤੇਰੀ ਤੇਰੀ ਨੌਕਰ ਆ, ਮੈਂ ਤੇਰੇ ਤਿੰਨ ਵਜੇ ਆਵਾਂ? ਤੂੰ ਡੀਸੀ ਲੱਗਾ ਮੇਰੇ ਤੇ, ਮੈਂ ਤਿੰਨ ਵਜੇ ਆਵਾਂ?
ਠੀਕ, ਫਿਰ ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ, ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ।
ਕੋਈ ਨਾ, ਫਿਰ ਮੈਂ ਬੈਂਕ ਆ ਜਾਣੀ, ਆ ਜਾਣੀ ਮੈਂ ਸਾਰੀ ਆਪਣੀ ਫੌਜ ਲੈ ਕੇ। ਮੈਂ ਹਾਂ ਮੈਂ ਬੈਂਕ ਆਈ ਉੱਥੇ ਪਹੁੰਚ ਜਾਣੀ।
ਤੇਰੇ ਨਾਲ ਮੇਰੇ ਕੋਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਹੈ, ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਹੈਗੀ, ਤੇਰੇ ਨਾਲ ਮੇਰੀ ਕੋਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ ਆ, ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ ਹੈ।
ਮੈਂ ਹਾਂ ਮੈਂ ਤਿੰਨ ਵਜੇ, ਮੈਂ ਤਿੰਨ ਵਜੇ ਕਹੂੰ, ਮੈਂ ਮੈਂ ਉੱਥੇ ਆਊਂ, ਬੈਂਕ ਆਊਂ। ਮੈਂ ਹਾਂ ਮੈਂ ਬੈਂਕ ਆਊਂ ਭਰਾ, ਬੈਂਕ ਆਊਂਗੀ ਮੈਂ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਮੈਂ ਵੇਟ ਕਰਦੀ ਨੂੰ, ਇੱਕ ਮਹੀਨਾ।
ਕੌਣ ਹੈ ਤੂੰ? ਕੌਣ ਹੈ ਤੂੰ? ਕੌਣ ਹੈ ਤੂੰ?
ਤੇਰੀ ਤੇਰੀ ਭੈਣ, ਮੈਂ ਤਾਂ ਗਾਲ ਨਹੀਂ ਕੱਢ ਸਕਦੀ, ਮੈਂ ਤੈਨੂੰ ਗਾਲ ਨਹੀਂ ਕੱਢ ਸਕਦੀ।
ਤੂੰ ਕੌਣ ਹੈ? ਨਹੀਂ ਨਹੀਂ, ਤੂੰ ਕੌਣ ਹੈ ਦੱਸ।
ਚਲੋ ਮੈਂ ਦੱਸੂ ਤੈਨੂੰ, ਮੈਂ ਦੱਸੂ ਤੈਨੂੰ, ਮੈਂ ਦੱਸੂ ਮੈਂ ਕੌਣ ਆ, ਤੈਨੂੰ ਦੱਸੂ।
ਕੌਣ ਤੂੰ? ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕੌਣ ਹੈ?
ਤੂੰ ਜਿਹੜੀ ਨਵੀਂ ਬਣਾਈ ਨਾ, ਉਹ ਵੀ ਤੈਨੂੰ ਦੱਸੂਗੀ ਉਹ ਕੌਣ ਆ।
ਮੇਰੀ ਤੇਰੇ ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕੌਣ ਹੈ?
ਜਿਹੜੀ ਤੂੰ ਉਹਦਾ ਹੱਕ ਕੀ ਸੀ, ਉਹਦਾ ਹੱਕ ਕੀ ਉਹਨੂੰ ਕੁੱਟ ਕੇ ਜਾਣ ਦਾ? ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ, ਤੂੰ ਮਰਵਾਈਆਂ ਨਾ।
ਇਹ ਨਹੀਂ ਨਹੀਂ, ਇਹ ਇਹ ਗਈ ਉਧਰ। ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਇਹ ਪਹਿਲਾਂ ਗੱਲ ਸੁਣਾਂਗੀ, ਪਹਿਲਾਂ ਗੱਲ ਸੁ- ਗੱਲ ਸੁਣੇ, ਗੱਲ ਚੱਲ ਬੋਲ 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 ਬੋਲ।
ਨਹੀਂ ਨਹੀਂ, ਚੱਲ ਤੂੰ ਇੱਕ ਮਿੰਟ, ਮੈਂ ਮੈਂ ਗੱਲ ਨਹੀਂ ਸੁਣਨੀ। ਮੈਂ ਹੁਣ ਬੈਂਕ 'ਚ ਆਣ ਕੇ ਹੀ ਗੱਲ ਕਰੂੰ, ਮੈਂ ਬੈਂਕ 'ਚ ਆਣ ਕੇ ਗੱਲ ਕਰੂੰ।
ਪਹਿਲਾਂ ਪਹਿਲਾਂ ਬੋਲ ਲਾ, ਤੂੰ ਬੋਲ ਲਾ, ਬੋਲ ਲਾ, ਤੂੰ ਬੋਲ ਲਾ, ਬੋਲ ਲਾ, ਬੋਲ ਲਾ।
ਬੈਂਕ ਤੂੰ ਡੈਡ ਨੂੰ ਕੀ ਕਹਿਣ ਦਿਆਂ, ਡੈਡ ਨੂੰ ਕੀ ਕਹਿਣ ਦਿਆਂ ਮੈਂ ਵੀ ਜਿਹੜਾ ਆਊਗਾ ਤੇ ਮੈਂ ਗੱਡੀ ਚੜਾਊਂਗਾ।
ਡੈਡੀ ਨਾਲ ਮੇਰੀ ਗੱਲ ਨਹੀਂ, ਡੈਡੀ ਨਾਲ ਮੇਰੀ ਗੱਲ ਨਹੀਂ ਹੋਈ।
ਫਿਰ ਅੰਗਰੇਜ਼ ਨੂੰ ਤੂੰ ਕਹਿਣ ਦਿਆਂ ਮੈਂ ਜਿਹੜਾ ਆਊਗਾ ਮੈਂ ਗੱਡੀ ਚੜਾਊਂਗਾ, ਮੈਂ ਥਾਂ ਆਂਦਾ ਮੈਂ ਥਾਣੇ ਵੇਖ ਲੂੰ, ਮੈਂ ਜੇਲ੍ਹ ਕੱਟ ਲੂੰ, ਮੈਂ ਉਹਨੂੰ ਚਾੜ ਲੂੰਗਾ।
ਅੰਗਰੇਜ਼ ਦੀ ਗੱਲ, ਅੰਗਰੇਜ਼ ਦੀ ਗੱਲ। ਆਈ ਚਲੇ ਆਈ।
ਕਹਿਣ ਦਿਆਂ ਤੂੰ ਕੱਢ ਲੇਗਾ?
ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ, ਹਾਂ ਮੈਂ ਕੱਟ ਲੂੰ, ਹਾਂ ਕੱਟ ਲੂੰ।
ਚੱਲ ਠੀਕ, ਠੀਕ ਹੈ, ਕੋਈ ਗੱਲ ਨਾ, ਕੋਈ ਨਾ, ਕੋਈ ਨਾ, ਤੂੰ ਜੋ ਕਰਨਾ ਨਾ ਕਰ ਲਾ।
ਕਿਹੜੀ ਪਹਿਲੀ ਵਾਰੀ ਕੱਟਣੀ? ਅੱਗੇ ਵੀ ਕੱਟੀ ਆ। ਹਾਂ, ਪਹਿਲਾਂ ਕਿਹੜੀ ਪਹਿਲੀ ਵਾਰੀ ਕੱਟਣੀ ਹੈ? ਆਹੋ।
ਮੈਂ ਮਹੀਨਾ ਹੋ ਗਿਆ ਤੈਨੂੰ ਤੂੰ ਹੱਲ ਤੂੰ ਚੱਲ ਤੂੰ ਹਟ ਜਾਏਗਾ ਦੋਵਾਂ ਜੀਆਂ।
ਤੂੰ ਮੇਰੇ ਤੂੰ ਕੌਣ ਆ? ਕੌਣ ਆ ਤੂੰ? ਕੌਣ ਆ ਤੂੰ?
ਮੈਂ ਹਾਂ ਮੈਂ ਵੇਖਣ ਦੀ ਹਾਂ, ਤੈਨੂੰ ਮੈਂ ਦੱਸੂ।
ਤੂੰ ਕੌਣ ਆ?
ਪਿਛਲੀ ਵਾਰ ਛਿੱਤਰ ਵੱਜੇ ਪਤਾ ਲੱਗਾ ਹੀ ਨਾ, ਵੱਜੇ ਨਾ, ਵੱਜੇ ਨਾ ਪਿਛਲੀ
ਕੌਣ ਆ ਤੂੰ? ਕੌਣ ਆ?
ਓਏ ਹੈਲੋ, ਓਏ ਓਏ ਓਏ,
ਵਾਰ। ਮੈਂ ਪਿਛਲੀ
ਹੈਗੀ ਕੌਣ ਤੂੰ?
ਮੈਂ ਦੱਸਾਂ ਕੌਣ ਆ?
ਤੈਨੂੰ ਦੱਸੂਗੀ।
ਹੈਲੋ,
ਹਾਂ
ਦੱਸ ਇਹਨੂੰ।
ਮੈਂ ਦੱਸਾਂ ਕੌਣ ਆ ਇਹ?
ਹਾਂ, ਕਲਾ ਕਲਾ ਕੌਣ ਆ?
ਇਹ ਉਹਦੀ ਭੈਣ ਹੀ ਤੇ ਮੈਂ ਉਹਦਾ ਭਰਾ ਹੀ।
ਹਾਂ
ਕੌਣ ਤੂੰ ਨਾ?
ਮੈਂ ਤੇਰਾ ਕੋਲ ਘੰਟੇ ਇੱਕ ਦਾ ਘਰ ਆਉਣ ਡਿਆ ਈ ਤੈਨੂੰ ਚੈਲੰਜ ਕਰਕੇ।
ਫਿਰ ਬਲੱਡ ਰਿਲੇਸ਼ਨ ਹੈ ਤੇਰਾ?
ਸਾਰਾ ਦੱਸਦਾ।
ਮੇਰਾ ਭੈਣ ਵਾ ਮੈਂ ਯਾਰ, ਮੇਰੀ ਉਹ ਆ ਬਲੱਡ ਰਿਲੇਸ਼ਨ ਹੀ, ਮੇਰੀ ਸਗੀ ਭੈਣ ਆ।
ਕਿੱਦਾਂ ਬਲੱਡ ਰਿਲੇਸ਼ਨ ਹੈ? ਬਲੱਡ ਰਿਲੇਸ਼ਨ ਹੈ। ਪਹਿਲਾਂ ਡੀਐਨਏ ਕਰਾ ਕੇ, ਚਲੋ ਡੀਐਨਏ ਕਰਾ ਕੇ।
ਮੈਂ ਪੁੱਤ ਤੇਰਾ ਡੀਐਨਏ ਚੰਗੀ ਤਰ੍ਹਾਂ ਕਰਾਉਂਗਾ ਅੱਜ, ਤੇਰਾ ਡੀਐਨਏ ਅੱਜ ਨਾ ਚੰਗੀ ਤਰ੍ਹਾਂ ਕਰਾਉਂਗਾ ਤੇਰਾ ਅੱਜ।
ਹਾਂ, ਡੀਐਨਏ ਕਰਾ ਕੇ। ਮੇਰੀ ਤੂੰ ਮੈਂ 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 ਬਹਿਸ ਨਹੀਂ ਕਰਨੀ, ਮੈਂ ਬਹਿਸ ਨਹੀਂ ਕਰਨੀ, ਮੈਂ ਜਿੰਨਾ ਕਹਿਣਾ ਮੈਂ ਕਹਿ ਮੈਂ ਬਹਿਸ ਨਹੀਂ ਕਰਨੀ।
ਜਿਹੜਾ ਜਿਹੜਾ ਆ ਗਿਆ ਉਹਨੂੰ ਗੱਡੀ ਚੜਾਵੇਗਾ? ਨਹੀਂ ਨਹੀਂ, ਉਹਨੂੰ ਗੱਡੀ, ਉਹਨੂੰ ਗੱਡੀ ਚੜਾ, ਮੇਰੀ ਗੱਲ ਸੁਣ, ਉਹਨੂੰ ਗੱਡੀ ਚੜਾਵੇਗਾ? ਕਿਹਨੂੰ ਗੱਡੀ ਚੜਾਵੇਗਾ?
ਜਿਹੜਾ ਜਿਹੜਾ ਆਊਗਾ, ਜਿਹੜਾ ਆਊਗਾ ਤੇ ਗੱਡੀ ਚੜੂਗੀ।
ਅੱਛਾ ਜਿਹੜਾ, ਅੱਛਾ ਉਹ ਤੇ ਗੱਡੀ ਚੜੂਗੀ। ਚੱਲ ਕੋਈ ਨਾ, ਵੇਖ ਲੈਨੇ ਕਿਹੜਾ ਗੱਡੀ ਚੜਾਉਂਦਾ ਵਾ, ਕੋਈ ਗੱਲ ਨੀ, ਵੇਖ ਲੈਨੇ ਆਪਾਂ।
ਹਾਂ ਹਾਂ ਹਾਂ।
ਹਾਂ ਤੂੰ ਅੰਗਰੇਜ਼ ਨੂੰ ਫੋਨ ਕਰਕੇ ਕਹਿ ਪਿਆ ਵਾ, ਡੈਡੀ ਨੂੰ ਫੋਨ ਕਰਨਾ ਜਿਹੜਾ
ਵਧੀਆ ਜੀ।
ਮੈਂ ਉਹਨੂੰ ਇੱਥੇ ਦੱਸਦਾ, ਮੇਰੇ
ਫੜ ਗਿਆ।
ਬਾਈ ਵੇਖੋ ਹੁਣ ਫੁੱਲ ਚਾਰਜ ਨੇ।
ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ, ਮੈਂ ਤੇਰੇ ਨਾਲ ਬਹਿਸ ਨਹੀਂ ਕੋਈ ਕਰਨੀ, ਠੀਕ ਹੈ ਨਾ?
ਅੱਛਾ ਨਹੀਂ ਨਹੀਂ, ਗੱਡੀ ਕਿਹਨੂੰ ਚੜਾਏਗਾ ਇਹ ਦੱਸ ਮੈਨੂੰ, ਤੂੰ ਗੱਡੀ ਕਿਹਨੂੰ ਚੜਾਏਗਾ?
ਤੂੰ ਆ ਜਾ ਬਸ। ਤੂੰ ਤੂੰ ਤੇ- ਤਿੰਨ ਵਜੇ ਆ ਜਾ, ਮੈਂ ਦੱਸ ਦੂੰਗਾ।
ਮੈਂ ਤਿੰਨ ਵਜੇ, ਮੈਂ ਤੇਰੀ ਤੇਰੀ ਨੌਕਰ ਆ, ਮੈਂ ਤੇਰੇ ਤਿੰਨ ਵਜੇ ਆਵਾਂ? ਤੂੰ ਡੀਸੀ ਲੱਗਾ ਮੇਰੇ ਤੇ, ਮੈਂ ਤਿੰਨ ਵਜੇ ਆਵਾਂ?
ਠੀਕ, ਫਿਰ ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ, ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ।
ਕੋਈ ਨਾ, ਫਿਰ ਮੈਂ ਬੈਂਕ ਆ ਜਾਣੀ, ਆ ਜਾਣੀ ਮੈਂ ਸਾਰੀ ਆਪਣੀ ਫੌਜ ਲੈ ਕੇ। ਮੈਂ ਹਾਂ ਮੈਂ ਬੈਂਕ ਆਈ ਉੱਥੇ ਪਹੁੰਚ ਜਾਣੀ।
ਤੇਰੇ ਨਾਲ ਮੇਰੇ ਕੋਈ ਤੇਰੇ ਨਾਲ ਮੇਰੀ ਕੋਈ ਗੱਲ ਨਹੀਂ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਹੈ, ਹਾਂ।
ਮੈਂ ਹਾਂ ਮੈਂ ਤਿੰਨ ਵਜੇ, ਮੈਂ ਸੁਣ।
ਠੀਕ ਆ,
ਸੁਣ।
ਆਹੋ।
ਲੱਗ ਗਿਆ ਨਾ ਪਤਾ ਮੈਂ ਕੌਣ ਆ ਤੈਨੂੰ?
ਕੌਣ ਆ ਦੱਸ?
ਮੈਂ ਤੇਰੇ ਕੋਲ ਅੱਧੇ ਘੰਟੇ ਤਾਈਂ ਆਉਣ ਲੱਗਾ ਈ,
ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਠੀਕ ਹੈ ਨਾ? ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਆ।
ਨਹੀਂ ਆ ਕੇ ਦੱਸ ਦਿੰਦੀ ਤੈਨੂੰ।
ਠੀਕ ਹੈ ਨਾ? ਤੂੰ ਕੌਣ ਹੁੰਦਾ ਸਾਡੀ ਕੁੜੀ ਨੂੰ ਹੱਥ ਲਾਉਣ ਵਾਲਾ ਏ?
ਮੇਰੀ ਤੇਰੇ ਨਾਲ ਕੋਈ ਗੱਲ ਨਹੀਂ ਆ। ਕੌਣ ਆ? ਤੂੰ ਮੂੰਹ ਸੰਭਾਲ ਕੇ ਗੱਲ ਕਰ ਵੀਰ, ਮੂੰਹ ਸੰਭਾਲ ਕੇ ਗੱਲ।
ਮੈਂ ਵੀਰ, ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ ਨਾ, ਮੇਰੀ ਗੱਲ ਸੁਣ, ਤੂੰ- ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ ਨਾ, ਮੇਰੀ ਤੈਨੂੰ ਮੈਂ ਸਭ ਕੁਝ ਦੱਸ ਦੂੰਗਾ ਕਿ ਮੇਰੀ ਕਿਹੜੀ ਰਿਲੇਸ਼ਨ ਆ ਉਹਦੇ ਨਾਲ। ਤੈਨੂੰ ਮੈਂ ਸਭ ਕੁਝ ਦੱਸ ਦੂੰਗਾ ਜਦੋਂ ਤੂੰ ਮੇਰੀ ਭੈਣ ਨੂੰ ਮੇਰੀ ਗੱਲ- ਮੈਂ ਕਰਾਵਾਂ ਤੇਰਾ
ਗੱਲ ਸੁਣ ਲੈ ਮੇਰੀ, ਗੱਲ ਨਾ ਕੱਟ ਮੈਨੂੰ।
ਕਾ ਕੱਢਦਾ ਤੈਨੂੰ ਗਾਲਾਂ। ਮੈਂ ਤੇਰੇ ਘਰੇ ਆਉਣ ਲੱਗਾ, ਘਰੇ ਘਰੋਂ ਚੁੱਕ ਕੇ ਲੈ ਕੇ ਜਾਣ ਲੱਗਾ ਤੈਨੂੰ ਮੈਂ।
ਸੰਭਾਲ ਕੇ ਗੱਲ ਕਰ ਮੈਨੂੰ।
ਮੈਂ ਤੈਨੂੰ ਦੱਸਦਾ, ਜਦੋਂ ਤੂੰ ਮੇਰੀ ਭੈਣ ਨੂੰ ਹੱਥ ਲਾਏਗਾ, ਜਦੋਂ ਤੂੰ ਮੇਰੀ ਭੈਣ ਨੂੰ ਕੁੱਟੇਗਾ, ਮਾਰੇਗਾ, ਉਹ ਆਪਦੀ ਉਹ ਚਵਲ ਦੂਜੀ ਜਨਾਨੀ ਲੈ ਕੇ।
ਉਹਨੇ ਮੈਨੂੰ ਆਪਣਾ ਪਿਆ।
ਮੈਂ ਹੀ ਬਾਬਾ ਰਤਨ ਮੈਂ ਹੀ Baba ratan dev sewa society ਤੋਂ।
ਹਾਂ ਵੀਰ, ਮੈਂ ਬਲੱਡ ਰਿਲੇਸ਼ਨ ਹੈ ਤੇਰਾ ਨਾਲ।
ਮੇਰਾ ਹਾਂ, ਮੇਰਾ ਬਲੱਡ ਰਿਲੇਸ਼ਨ ਆ, ਮੇਰੀ ਉਹ ਸਕੀ ਭੈਣ ਆ। ਮੈਂ ਤੈਨੂੰ ਦੱਸੂਗਾ ਕਿ ਬਲੱਡ ਰਿਲੇਸ਼ਨ ਆ, ਸਕੀ ਭੈਣ ਆ ਮੇਰੀ ਉਹ।
ਚੱਲ ਘਰੇ, ਘਰੇ ਨਹੀਂ ਫਿਰ।
ਅੱਜ ਮੈਂ ਤੈਨੂੰ ਘਰੇ ਆਣ ਕੇ ਦੱਸੂਗਾ ਕਿ ਮੇਰੀ ਕੀ ਰਿਲੇਸ਼ਨ ਉਹਦੇ ਨਾਲ। ਜੇ ਪਿਓ ਦਾ ਨਾ, ਇੱਕ ਪਿਓ ਦਾ ਵਾ, ਜੇ ਇੱਕ ਪਿਓ ਬ੍ਰਦਰ, ਜੇ ਇੱਕ ਪਿਓ ਦਾ ਨਾ ਨਾ
ਤੂੰ ਇੱਕਦਮ, ਉਹ ਤੂੰ ਇੱਕਦਮ।
ਤੈਨੂੰ ਮੈਂ ਦੱਸਦਾ ਦੱਸਦਾ ਤੈਨੂੰ ਮੈਂ ਦੱਸਦਾ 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 ਦੱਸਦਾ।
ਭੱਜੀ ਨਾ ਫਿਰ।
ਪਿਓ ਦਾ ਨਾ, ਜੇ ਪਿਓ ਦਾ ਵਾ, ਜੇ ਇੱਕ ਪਿਓ ਦਾ ਵਾ ਤੂੰ ਤੇ ਭੱਜੀ ਨਾ ਹੁਣ ਮੇਰਾ ਪੁੱਤ ਕਿਤੇ।
ਭੱਜੀ ਨਾ।
ਤੂੰ ਜੇ ਇੱਕ ਪਿਓ ਦਾ ਨਾ ਮੇਰੇ ਘਰੇ ਆ, ਤੂੰ ਜੇ ਇੱਕ ਪਿਓ ਦਾ ਨਾ, ਇੱਕ ਪਿਓ ਦਾ ਨਾ ਘਰੇ ਆ।
ਮੈਂ ਤੇਰੇ ਘਰੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ ਪਹੁੰਚਣ ਲੱਗਾ ਸੀ ਤੇ ਘੰਟੇ ਇੱਕ ਤੋਂ ਪਹਿਲਾਂ ਪਹਿਲਾਂ, ਘੰਟੇ ਇੱਕ ਤੋਂ ਪਹਿਲਾਂ ਪਹਿਲਾਂ।
ਆਹੋ ਆ, ਕੋਈ ਨਹੀਂ, ਤੂੰ ਕੋਈ ਨਹੀਂ, ਆ ਜਾ, ਡੇਢ ਦੋ ਵਜੇ ਆ ਜਾ ਮੇਰੇ ਕੋਲ।
ਨਹੀਂ ਨਹੀਂ ਨਹੀਂ, ਡੇਢ ਦੋ ਘੰਟੇ, ਦੋ ਡੇਢ ਦੋ ਵਜੇ ਨਹੀਂ, ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਘਰੇ ਪਹੁੰਚਣ ਲੱਗਾ ਸੀ। ਮੈਂ ਇੱਕ ਪਿਓ ਦਾ ਹੀ ਹੁਣ, ਤੇ ਤੂੰ ਜੇ ਇੱਕ ਪਿਓ ਦਾ ਤੇ ਘਰੇ ਰਹੀਂ ਹੁਣ।
ਤੂੰ ਆਪ।
ਮੈਂ ਤੈਨੂੰ ਦੱਸਦਾ, ਮੇਰਾ ਅਜੇ ਟਾਈਮ ਨਹੀਂ ਹੈ ਮੇਰੇ।
ਮੈਂ ਨਹੀਂ ਨਹੀਂ ਨਹੀਂ, ਹੁਣ ਇੱਕ ਪਿਓ ਦਾ ਨਾ ਪੁੱਤ, ਟਾਈਮ ਤੇਰਾ ਮੈਂ ਕਢਾ ਲੂੰਗਾ ਤੇਰਾ। ਤੇਰੇ ਵਰਗੇ ਨਾ ਮੈਂ ਵੀਹ ਸੁਧਾਰੇ ਆ, ਤੇਰੇ ਵਰਗੇ, ਤੇਰੇ ਵਰਗੇ ਵੀਹ ਸੁਧਾਰੇ ਆ ਮੈਂ ਵੀਹ, ਤੇਰੇ ਵਰਗੇ ਵੀਹ ਸਿੱਧੇ ਕੀਤੇ ਆ, ਠੀਕ ਆ ਨਾ?
ਚਲੋ ਚੱਲੀਏ।
ਤੇਰੇ ਮੈਂ ਘਰੇ ਆਉਣ ਲੱਗਾ ਹੀ, ਤੇਰੇ ਮੈਂ ਘਰੇ ਆਉਣ ਲੱਗਾ ਹੀ।
ਚਲੋ।
ਮੈਂ ਗੱਲ ਨਹੀਂ ਸੁਣਨੀ ਕੋਈ ਵੀ।
ਚਲੋ ਚਲੋ ਚੱਲੀਏ।
ਓਏ ਨਹੀਂ, ਇਹਦਾ ਫੋਨ ਕੱਟ, ਇਹਦਾ ਫੋਨ ਕੱਟ।